ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟੀਵੀ ਵੀਹ APNA CHANNEL। ਤੁਹਾਨੂੰ ਦੱਸ ਦਈਏ ਕਿ ਬਾਰ ਐਸੋਸੀਏਸ਼ਨ ਸ੍ਰੀ ਆਨੰਦਪੁਰ ਸਾਹਿਬ ਦੇ ਸਮੂਹ ਵਕੀਲ ਭਾਈਚਾਰੇ ਨੇ ਅੱਜ ਸਰਬਸੰਮਤੀ ਨਾਲ ਇੱਕ ਮਤਾ ਪਾਸ ਕਰਦੇ ਹੋਏ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਰੂ ਨਗਰੀ ਸ੍ਰੀ ਆਨੰਦਪੁਰ ਸਾਹਿਬ ਨੂੰ ਪੰਜਾਬ ਦਾ ਚੌਵੀਵਾਂ ਜ਼ਿਲ੍ਹਾ ਬਣਾਇਆ ਜਾਵੇ। ਐਸੋਸੀਏਸ਼ਨ ਵੱਲੋਂ ਕਿਹਾ ਗਿਆ ਕਿ ਖਾਲਸਾ ਪੰਥ ਦੀ ਜਨਮ ਭੂਮੀ ਸ੍ਰੀ ਆਨੰਦਪੁਰ ਸਾਹਿਬ ਸਿੱਖ ਧਰਮ ਦੇ ਇਤਿਹਾਸ ਵਿੱਚ ਇੱਕ ਵਿਲੱਖਣ ਪਹਿਚਾਣ ਰੱਖਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਅਨੰਤ ਆਤਮਿਕ ਤੇ ਰਾਸ਼ਟਰੀ ਜਾਗਰੂਕਤਾ ਦਾ ਸੁਨੇਹਾ ਦਿੱਤਾ ਸੀ। ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸੀਨੀਅਰ ਮੈਂਬਰਾਂ ਨੇ ਕਿਹਾ ਕਿ ਸ੍ਰੀ ਆਨੰਦਪੁਰ ਸਾਹਿਬ ਇਤਿਹਾਸਕ ਹੀ ਨਹੀਂ, ਸਗੋਂ ਭੂਗੋਲਿਕ ਪੱਖੋਂ ਵੀ ਇੱਕ ਮਹੱਤਵਪੂਰਨ ਕੇਂਦਰ ਹੈ। ਇਸ ਲਈ ਪ੍ਰਸ਼ਾਸਨਿਕ ਪੱਖੋਂ ਵੀ ਇੱਥੇ ਜ਼ਿਲ੍ਹਾ ਬਣਾਉਣ ਨਾਲ ਲੋਕਾਂ ਨੂੰ ਬਹੁਤ ਸਹੂਲਤਾਂ ਮਿਲੇਗੀ। ਉਹਨਾਂ ਨੇ ਕਿਹਾ ਕਿ ਇਸ ਸਮੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦੀਆਂ ਤਿਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਵੱਲੋਂ ਜ਼ੋਰਾਂ ਤੇ ਚੱਲ ਰਹੀਆਂ ਹਨ। ਅਜਿਹੇ ਇਤਿਹਾਸਕ ਮੌਕੇ ਤੇ ਜੇਕਰ ਸਰਕਾਰ ਸ੍ਰੀ ਆਨੰਦਪੁਰ ਸਾਹਿਬ ਨੂੰ ਪੰਜਾਬ ਦਾ ਚੌਵੀਵਾਂ ਜ਼ਿਲ੍ਹਾ ਘੋਸ਼ਿਤ ਕਰਦੀ ਹੈ, ਤਾਂ ਇਹ ਪੂਰੇ ਖਾਲਸਾ ਪੰਥ ਲਈ ਮਾਣ ਅਤੇ ਸ਼ਾਨ ਦਾ ਮੌਕਾ ਹੋਵੇਗਾ। ਐਸੋਸੀਏਸ਼ਨ ਵੱਲੋਂ ਦੱਸਿਆ ਗਿਆ ਕਿ ਇਸ ਸੰਬੰਧੀ ਇੱਕ ਵਿਸਥਾਰਪੂਰਵਕ ਮੰਗ ਪੱਤਰ ਸਥਾਨਕ ਐਸਡੀਐਮ ਰਾਹੀਂ ਪੰਜਾਬ ਸਰਕਾਰ ਨੂੰ ਭੇਜਿਆ ਜਾਵੇਗਾ। ਵਕੀਲ ਭਾਈਚਾਰੇ ਨੇ ਸਤਾਈ ਅਤੇ ਅਠਾਈ ਅਕਤੂਬਰ ਨੂੰ ਸ੍ਰੀ ਆਨੰਦਪੁਰ ਸਾਹਿਬ ਦੀਆਂ ਸਾਰੀਆਂ ਅਦਾਲਤਾਂ ਵਿੱਚ ਪੂਰਨ ਤੌਰ ਤੇ ਕੰਮ ਬੰਦ ਰੱਖਣ ਦਾ ਫੈਸਲਾ ਕੀਤਾ ਹੈ, ਤਾਂ ਜੋ ਮੰਗ ਨੂੰ ਗੰਭੀਰਤਾ ਨਾਲ ਪੇਸ਼ ਕੀਤਾ ਜਾ ਸਕੇ। ਵਕੀਲਾਂ ਨੇ ਕਿਹਾ ਕਿ ਸ੍ਰੀ ਆਨੰਦਪੁਰ ਸਾਹਿਬ ਧਾਰਮਿਕ, ਸੱਭਿਆਚਾਰਕ ਤੇ ਇਤਿਹਾਸਕ ਪੱਖੋਂ ਸੂਬੇ ਦੀ ਅਮੁੱਲ ਧਰੋਹਰ ਹੈ। ਜੇਕਰ ਇਸ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ, ਤਾਂ ਨਾ ਸਿਰਫ ਇਲਾਕੇ ਦੇ ਵਿਕਾਸ ਨੂੰ ਵੀ ਨਵੀਂ ਦਿਸ਼ਾ ਮਿਲੇਗੀ, ਸਗੋਂ ਯਾਤਰੀਆਂ, ਸ਼ਰਧਾਲੂਆਂ ਤੇ ਸੈਲਾਨੀਆਂ ਲਈ ਵੀ ਸੁਵਿਧਾਵਾਂ ਵਧਣਗੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਸਾਲ ਦੇ ਬਾਰਾਂ ਮਹੀਨੇ ਇੱਥੇ ਹਜ਼ਾਰਾਂ ਸੰਗਤਾਂ ਦੇ ਆਉਣ ਨਾਲ ਭਾਰੀ ਪ੍ਰਸ਼ਾਸਕੀ ਲੋੜ ਪੈਂਦੀ ਹੈ। ਇਸ ਲਈ ਜ਼ਿਲ੍ਹਾ ਬਣਾਉਣ ਦੇ ਨਾਲ ਲੋਕਾਂ ਨੂੰ ਸਰਕਾਰੀ ਪ੍ਰਸ਼ਾਸਨ, ਕਾਨੂੰਨੀ ਵਿਵਸਥਾ ਤੇ ਸੁਰੱਖਿਆ ਹੋਰ ਮਜ਼ਬੂਤ ਤਰੀਕੇ ਨਾਲ ਮਿਲਣਗੇ। ਐਸੋਸੀਏਸ਼ਨ ਦੇ ਮੈਂਬਰਾਂ ਨੇ ਇਹ ਵੀ ਉਮੀਦ ਜਤਾਈ ਕਿ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਇਸ ਪਵਿੱਤਰ ਧਰਤੀ ਨੂੰ ਜ਼ਿਲ੍ਹਾ ਬਣਾਉਣ ਦਾ ਇਤਿਹਾਸਕ ਫੈਸਲਾ ਕਰਕੇ ਪੂਰੇ ਸੂਬੇ ਨੂੰ ਖੁਸ਼ੀ ਦਾ ਸੁਨੇਹਾ ਦੇਵੇਗੀ। ਇਸ ਦੇ ਨਾਲ ਇਹ ਵੀ ਦੱਸਣਯੋਗ ਹੈ ਕਿ ਨੰਗਲ ਬਾਰ ਐਸੋਸੀਏਸ਼ਨ ਦੇ ਵੱਲੋਂ ਵੀ ਇੱਕ ਚਿੱਠੀ ਲਿਖ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਗਈ ਕਿ ਸ੍ਰੀ ਆਨੰਦਪੁਰ ਸਾਹਿਬ ਨੂੰ ਪਹਿਲ ਦੇ ਆਧਾਰ ਤੇ ਪੰਜਾਬ ਦਾ ਚੌਵੀਵਾਂ ਜ਼ਿਲ੍ਹਾ ਬਣਾਇਆ ਜਾਵੇ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮਾਂ ਤੋਂ ਪਹਿਲਾਂ ਜੇਕਰ ਸ੍ਰੀ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ, ਤਾਂ ਇਸ ਇਲਾਕੇ ਦੇ ਨਾਲ ਨਾਲ ਪੂਰੇ ਖਿੱਤੇ ਦੇ ਵਿਕਾਸ ਦੇ ਨਵੇਂ ਰਾਹ ਖੁੱਲ੍ਹਣਗੇ। ਇਸ ਮੌਕੇ ਕੀ ਕੁਝ ਕਿਹਾ ਵੱਖ-ਵੱਖ ਬੁਲਾਰਿਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਵੀ ਉਹ ਅੱਜ ਇੱਥੇ ਆਏ। ਤੇ ਸਾਡੀ ਇਹੀ ਮੰਗ ਹੈ, ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸਿਆ, ਕਿ ਅਗਲੇ ਮਹੀਨੇ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਕਰਵਾਇਆ ਜਾਣਾ ਹੈ ਅਨੰਦਪੁਰ ਸਾਹਿਬ। ਤੇ ਮੈਂ ਵੀ ਦੱਸਣਾ ਚਾਹਾਂਗਾ ਕਿ ਉਸ ਸੰਬੰਧੀ ਪੰਜਾਬ ਸਰਕਾਰ ਦਾ ਇੱਕ ਸੈਸ਼ਨ ਵੀ ਅਨੰਦਪੁਰ ਸਾਹਿਬ ਵਿੱਚ ਰੱਖਿਆ ਜਾ ਰਿਹਾ ਹੈ। ਸਾਡੀ ਇਹੀ ਮੰਗ ਹੈ ਪੂਰੀ ਬਾਰ ਦੀ ਵੀ ਉਹ- ਉਹਨਾਂ ਦਿਨਾਂ ਜਾਂ ਉਸ ਸੈਸ਼ਨ 'ਚ ਅਹ, ਜਿਹੜੀ ਸਰਕਾਰ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕਰੇ, ਕਿਉਂਕਿ ਅਹ, ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਅਹ, ਜ਼ਿਲ੍ਹਾ ਘੋਸ਼ਿਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਉਂਕਿ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਲਿਟੀਗੈਂਟਸ ਹੈ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ, ਕਿਉਂਕਿ ਜਿੱਦਾਂ ਨੰਗਲ ਤੋਂ ਲਾ ਲਓ ਸੱਠ ਕਿਲੋਮੀਟਰ ਰੋਪੜ ਪੈਂਦਾ, ਅਨੰਦਪੁਰ ਸਾਹਿਬ ਤੋਂ ਚਾਲੀ, ਉਹਨਾਂ ਨੂੰ ਇੰਨੀ ਦੂਰ ਜਾਣਾ ਪੈਂਦਾ। ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਆਊਗਾ ਤਾਂ ਜਿਹੜਾ ਸਾਡਾ ਚੰਗਰ ਏਰੀਆ ਜਾਂ ਬੀਜ ਦੇ ਏਰੀਏ ਹੈ, ਜਿਹੜੇ ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਅ, ਰੋਪੜ ਜਾਣਾ ਬਹੁਤ ਔਖਾ ਹੈ, ਉਹ ਅਨੰਦਪੁਰ ਸਾਹਿਬ ਆਣਗੇ ਤੇ ਅ, ਜੋ ਵੀ ਹੈ ਮਤਲਬ ਉਹਨਾਂ ਲਈ ਇੱਕ ਇੱਕ ਸੈਕਿੰਡ।
ਫਾਇਦਾ ਹੋਊਗਾ।
ਪੰਜਾਬ ਸਰਕਾਰ ਨੂੰ ਵੀ ਜਿਹੜਾ ਆਨੰਦਪੁਰ ਸਾਹਿਬ ਨੂੰ ਜਲਦ ਤੋਂ ਜਲਦ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ। ਇਸ ਸੰਬੰਧੀ ਅਸੀਂ ਅੱਜ ਇੱਕ ਆਪਣੇ ਸਮੂਹ ਬਾਰ ਮੈਂਬਰਾਂ ਵੱਲੋਂ ਇੱਕ ਮੈਮੋਰੈਂਡਮ ਹੈ, ਉਹ ਥਰੂ ਐਸਡੀਐਮ ਸਾਹਿਬ ਅਸੀਂ ਅ, ਮਾਨਯੋਗ ਸੀਐਮ ਭਗਵੰਤ ਸਿੰਘ ਮਾਨ ਨੂੰ ਦੇਣਾ ਚਾਹਾਂਗੇ ਤੇ ਸਾਡੇ ਹਲਕੇ ਦੇ ਐਮਐਲਏ ਸ਼੍ਰੀ ਹਰਜੋਤ ਸਿੰਘ ਬੈਂਸ ਨੂੰ ਵੀ ਬੇਨਤੀ ਹੈ ਵੀ ਉਹ ਵੀ ਇਸ ਚੀਜ਼ ਨੂੰ ਪੁਰਜ਼ੋਰ ਮੰਗ ਕਰਨ ਸਰਕਾਰ ਤੋਂ ਤੇ ਜ਼ਿਲ੍ਹਾ ਬਣਾਇਆ ਜਾਵੇ ਅਨੰਦਪੁਰ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਹੈ ਜਿਹੜਾ ਅਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹ ਆਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਅਹ, ਇੱਥੇ ਕਾਫੀ ਜਿਹੜੇ ਹੈਗੇ ਆ ਸਮਾਗਮ ਹੋ ਰਹੇ ਨੇ। ਆਪਾਂ ਅਹ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਅਹ, ਸ਼ਹੀਦੀ ਪੁਰਬ ਤੇ ਅਹ, ਜਿਹੜਾ ਹੈਗਾ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਅ, ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਅਗਰ ਅਸੀਂ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵਾਂਗੇ ਤਾਂ ਇੱਥੇ ਕਾਫੀ ਡਿਵੈਲਪਮੈਂਟ ਹੋ ਸਕਦੀ ਹੈ ਤੇ ਇਹ ਜਿਹੜਾ ਸ਼ਹਿਰ ਹੈਗਾ ਜਿਹਨੂੰ ਜਿਹਦੀ ਕਿ ਬਹੁਤ ਹੀ ਇਤਿਹਾਸਕ ਮਹੱਤਤਾ ਹੈ, ਗੁਰੂਆਂ ਦੀ ਇਹ ਛੋਹ ਪ੍ਰਾਪਤ ਹੈ ਇਸ ਧਰਤੀ ਨੂੰ, ਇਹ ਜ਼ਿਲ੍ਹਾ ਬਣ ਕੇ ਇਹ ਫਿਰ ਅ, ਇਹਦੀ ਡਿਵੈਲਪਮੈਂਟ ਕਾਫੀ ਹੋਊਗੀ ਔਰ ਵਰਲਡ ਦੇ ਨਕਸ਼ੇ ਤੇ ਇਹ ਜਿਹੜਾ ਹੈਗਾ ਇਹਦਾ ਕਾਫੀ ਅ, ਜਿਹੜੀ ਹੈ ਮਹੱਤਤਾ ਵਧੂਗੀ। ਇਸ ਕਰਕੇ ਸਾਡੀ ਸਾਰੇ ਬਾਰ ਵੱਲੋਂ ਅ, ਇਹ ਪੰਜਾਬ ਸਰਕਾਰ ਨੂੰ ਜਿਹੜੀ ਹੈਗੀ ਹੈ ਦਰਖਾਸਤ ਹੈ, ਡਿਮਾਂਡ ਹੈ ਸਾਡੀ ਵੀ ਇਹਨੂੰ ਇਹ ਜਿਹੜਾ ਪੰਜਾਬ ਦਾ ਜ਼ਿਲ੍ਹਾ ਹੈ, ਜਿਹੜਾ ਨਵਾਂ ਜ਼ਿਲ੍ਹਾ, ਉਹ ਘੋਸ਼ਿਤ ਕੀਤਾ ਜਾਵੇ। ਤੇ ਇਹ ਜਿਹੜੀ ਮੰਗ ਹੈਗੀ ਆ ਇਹ ਇਲਾਕੇ ਦੇ ਲੋਕਾਂ ਦੀ ਵੀ ਹੈ, ਉਹਨਾਂ ਦੀ ਮੰਗ ਨੂੰ ਹੀ ਅਸੀਂ ਜਿਹੜਾ ਹੈ ਅੱਗੇ ਤੋਰ ਰਹੇ ਹਾਂ। ਇਸ ਕਰਕੇ ਇਹਦਾ ਜ਼ਿਲ੍ਹਾ ਬਣਨਾ ਬਹੁਤ ਜ਼ਰੂਰੀ ਹੈ ਤਾਂ ਕਿ ਇਹਦੀ ਹੋਰ ਜ਼ਿਆਦਾ ਡਿਵੈਲਪਮੈਂਟ ਹੋ ਸਕੇ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਸਾਡੇ ਅਨੰਦਪੁਰ ਸਾਹਿਬ ਦੇ ਵਿਖੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਇਹ ਜਿਹੜਾ ਪੁਰਬ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਇੱਥੇ ਕਾਫੀ ਜਿਹੜੇ ਹੈਗੇ ਆ ਫੰਕਸ਼ਨ ਰੱਖੇ ਗਏ ਆ ਪੰਜਾਬ ਸਰਕਾਰ ਵੱਲੋਂ ਤੇ ਅਸੀਂ ਆਪਣੀ ਜਿਹੜੀ ਮੰਗ ਹੈ ਉਹ ਇਹ ਰੱਖਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਇਸ ਵਿਸ਼ੇਸ਼ ਪੁਰਬ ਤੇ।
ਮੰਗ ਇਹੀ ਹੈਗੀ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦਾ ਜਿਹੜਾ ਨਾਮ ਦੀ ਜਿਹੜੀ ਸੀ ਨਿਊ ਰੱਖੀ ਸੀ, ਤੇ ਅਸੀਂ ਇਹ ਚਾਹੁੰਦੇ ਵੀ ਉਹਨਾਂ ਦੇ ਇਸ ਦਿਨ ਤੇ, ਇਸ ਪਰਵ ਤੇ ਇੱਥੇ ਜ਼ਿਲ੍ਹੇ ਦੀ ਨਿਊ ਰੱਖੀ ਜਾਵੇ। ਇਹ ਬਹੁਤ ਜ਼ਰੂਰੀ ਹੈ, ਸਾਡੇ ਵਾਸਤੇ ਵੀ ਜ਼ਰੂਰੀ ਹੈ, ਹਰ ਇੱਕ ਆਦਮੀ ਵਾਸਤੇ ਵੀ ਜ਼ਰੂਰੀ ਹੈ। ਇਹ 'ਚ ਕਿਸੇ ਦਾ ਕੋਈ ਨੁਕਸਾਨ ਨਹੀਂ ਹੈ, ਕਿਸੇ ਨੂੰ ਕੋਈ ਇਹਦੇ ਵਿੱਚ ਉਹ ਠੇਸ ਨਹੀਂ ਪਹੁੰਚੇਗੀ। ਇਸ ਕਰਕੇ ਇਹ ਜ਼ਿਲ੍ਹਾ ਬਣਨਾ ਚਾਹੀਦਾ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਹਿਲੇ ਤਾਂ ਜਿਹੜਾ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਦੱਸਿਆ ਕਿ ਅਸੀਂ ਜਿਹੜਾ ਇਹ ਸਾਡਾ ਜਿਹੜਾ ਮੈਮੋਰੰਡਮ ਜਿਹੜਾ ਅਸੀਂ ਐਸਡੀਐਮ ਸਾਹਿਬ ਨੂੰ ਦੇਣ ਜਾ ਰਹੇ ਹਾਂ ਤੇ ਉਹ ਪ੍ਰੋਪਰ ਚੈਨਲ ਜਿਹੜਾ ਹੈ ਅਸੀਂ ਪੰਜਾਬ ਸਰਕਾਰ ਅ, ਆਪਣੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਨੂੰ ਦੇਣਾ ਹੈ। ਤੇ ਖੁਸ਼ੀ ਵਾਲੀ ਗੱਲ ਹੈ ਕਿ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣ ਜਾਵੇ ਤਾਂ ਕਈ ਲਿਟੀਗੇਟਸ ਜਿਹੜੇ ਸਾਡੇ ਕੇਸਿਸ ਜਿਹੜਾ ਅਸੀਂ ਵੀ ਅ, ਸਾਡਾ ਜਿਹੜਾ ਰੋਪੜ ਤੱਕ ਜਾਣਾ ਹੁੰਦਾ, ਉਹ ਵੀ ਲਿਟੀਗੇਟਸ ਦਾ ਵੀ ਘੱਟ ਜਾਣਾ, ਸਾਡਾ ਵੀ ਘੱਟ ਜਾਣਾ, ਤਾਂ ਇਕਨੋਮਿਕਲੀ ਵੀ ਕਾਫੀ ਫਾਇਦਾ ਹੋਣਾ। ਸੋ ਪੁਰਜੋਰ ਮੰਗ ਹੈ, ਇੱਕ ਤਾਂ ਹਿਸਟੋਰੀਕਲ ਪਲੇਸ ਹੈ, ਸੋ ਪੁਰਜੋਰ ਮੰਗ ਹੈ ਪੰਜਾਬ ਸਰਕਾਰ ਨੂੰ ਅ, ਤੇ ਕਿ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਜਲਦੀ ਜਲਦੀ ਇਸ ਚੀਜ਼- ਅ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਧੰਨਵਾਦ।
ਖਾ- ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਜੋ ਕਿ ਇਤਿਹਾਸਕ ਤੌਰ ਤੇ ਪੰਜ ਤਖਤਾਂ ਦੇ ਵਿੱਚ ਇੱਕ ਹੈ, ਇਸ ਨੂੰ ਜ਼ਿਲ੍ਹਾ ਬਣਾਉਣ ਦੇ ਲਈ ਜਿਹੜੀ ਬਾਰ ਐਸੋਸੀਏਸ਼ਨ ਨੰਗਲ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੀ ਲੜੀ ਵਿੱਚ ਅੱਜ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਿਹੜਾ ਮੰਗ ਪੱਤਰ ਭੇਜਿਆ ਜਾ ਰਿਹਾ, ਤੇ ਉਹਦੇ ਵਿੱਚ ਇਹ ਮੰਗ ਹੈ ਤੇ ਬੇਨਤੀ ਵੀ ਹੈ ਕਿ ਇਸ ਨੂੰ ਅਗਲੇ ਮਹੀਨੇ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਦਿਵਸ ਦੇ ਮੌਕੇ ਤੇ ਹੋਣ ਵਾਲਾ ਸਮਾਗਮ ਹੈ, ਜਿਸ ਵਿੱਚ ਇਹ ਵੀ ਕਿਹਾ ਗਿਆ ਕਿ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਉੱਥੇ ਬੁਲਾਇਆ ਜਾ ਰਿਹਾ, ਤੇ ਇਸ ਮੌਕੇ ਤੇ ਅਨ- ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾਵੇ, ਤਾਂ ਜੋ ਇਲਾਕੇ ਦੀਆਂ ਜਿਹੜੀਆਂ ਸਮੱਸਿਆਵਾਂ, ਇਲਾਕੇ ਦਾ ਪਛੜਾਪਣ ਹੈ, ਉਹ ਸਮਾਜਿਕ ਆਰਥਿਕ ਤੌਰ ਤੇ ਦੂਰ ਹੋ।
ਨਮਸਕਾਰ ਸਰ, ਮੈਂ ਕ੍ਰਿਸ਼ਨ ਕੁਮਾਰ ਵਰਮਾ, ਸੈਕਟਰੀ ਬਾਰ ਐਸੋਸੀਏਸ਼ਨ ਨੰਗਲ। ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ ਜਾ ਰਿਹਾ ਸਰ। ਇਹ ਜ਼ਿਲ੍ਹਾ ਸਰ ਬਹੁਤ ਪਹਿਲਾਂ ਬਣਨ ਰਿਹਾ ਸੀਗਾ, ਕਿਉਂਕਿ ਸਾਨੂੰ ਆਪਣਾ ਡਿਸਟ੍ਰਿਕਟ ਜਿਹੜਾ ਹੈਗਾ ਸੱਠ ਕਿਲੋਮੀਟਰ ਦੂਰ ਪੈਂਦਾ ਹੈ ਪੰਜਾਬ ਦਾ, ਔਰ ਜਿਹੜਾ ਸਾਡਾ ਆਪੋਜ਼ਿਟ ਡਿਸਟ੍ਰਿਕਟ ਹੈ ਊਨਾ ਹਿਮਾਚਲ, ਉਹ ਸਾਨੂੰ ਵੀਹ ਕਿਲੋਮੀਟਰ ਪੈਂਦਾ ਹੈ। ਇਲਾਕਾ ਵਾਸੀਆਂ ਨੂੰ ਸਹੂਲਤ ਲਈ ਇਹ ਜ਼ਿਲ੍ਹਾ ਬਹੁਤ ਪਹਿਲਾਂ ਬਣਨਾ ਚਾਹੀਦਾ ਸੀਗਾ, ਜੋ ਕਿ ਹੁਣ ਬਣ ਜਾ ਰਿਹਾ ਹੈ ਸਰ। ਸਾਰੇ ਇਲਾਕਾ ਵਾਸੀਆਂ ਨੂੰ ਵਧਾਈ, ਤਾਂ ਸਾਡੀ ਪੂਰੀ ਜਦੋਜਹਿਦ ਰਹੇਗੀ ਕਿ ਇਹ ਜ਼ਿਲ੍ਹਾ ਬਣ ਕੇ ਰਹੇ ਸਰ। ਧੰਨਵਾਦ।
ਬਾਰ ਐਸੋਸੀਏਸ਼ਨ ਨੰਗਲ ਵੱਲੋਂ ਜਿਵੇਂ ਕਿ ਕੁਝ ਸਮਾਂ ਅ, ਕੁਝ ਦਿਨ ਪਹਿਲਾਂ ਅਸੀਂ ਕਿਹਾ ਸੀਗਾ ਕਿ ਅ, ਮੰਗ ਉਠਾਈ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜਿਹੜਾ ਹੈਗਾ ਘੋਸ਼ਿਤ ਕੀਤਾ ਜਾਵੇ ਪੰਜਾਬ ਸਰਕਾਰ ਵੱਲੋਂ। ਅੱਜ ਸਾਰੇ ਹੀ ਮੈਂਬਰ ਸਾਹਿਬਾਨ ਬਾਰ ਐਸੋਸੀਏਸ਼ਨ ਨੰਗਲ ਦੇ ਅੱਜ ਅਸੀਂ ਇੱਕ ਮੈਮੋਰੈਂਡਮ ਜਿਹੜਾ ਹੈਗਾ ਇਸ ਸੰਬੰਧੀ ਅ, ਸ਼੍ਰੀ ਭਗਵੰਤ ਮਾਨ ਜੀ, ਚੀਫ ਮਿਨਿਸਟਰ ਪੰਜਾਬ ਨੂੰ ਥਰੂ ਪ੍ਰੋਪਰ ਚੈਨਲ, ਜੋ ਕਿ ਸਾਡੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਐਸਡੀਐਮ ਸਾਹਿਬ ਨੰਗਲ ਨੂੰ ਅਸੀਂ ਦੇਣ ਜਾ ਰਹੇ ਹਾਂ। ਉਹਦੇ ਚ ਮੰਗ ਇਹੀ ਹੈ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਹੈ, ਅ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜਿਹੜਾ ਹੈਗਾ ਘੋਸ਼ਿਤ ਕੀਤਾ ਜਾਵੇ। ਤੇ ਜ਼ਿਲ੍ਹੇ ਦੇ ਵਿੱਚ ਪ੍ਰਪੋਜ਼ਲ ਅਸੀਂ ਦਿੱਤਾ ਹੈ ਕਿ ਕਿਆ ਕਿਆ ਹੈਗਾ ਕਿ ਐਡਮਿਨਿਸਟ੍ਰੇਸ਼ਨ ਕਨਵੀਨੀਅੰਸ ਜਿਹੜੀ ਹੈਗੀ ਹੈ ਉਹ ਹੋਏਗੀ, ਇਕਨੋਮਿਕ ਡਿਵੈਲਪਮੈਂਟ ਹੋਏਗੀ ਸਾਡੇ ਏਰੀਏ ਦੀ, ਇੰਪਰੂਵ ਲਾ ਐਂਡ ਆਰਡਰ ਹੋਏਗਾ ਅਤੇ ਜਿਹੜੀ ਹਿਸਟੋਰਿਕ ਸਿਗਨੀਫਿਕੈਂਸ ਹੈਗੀ ਹੈ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੀ, ਉਹਨੂੰ ਲੈ ਕੇ ਹੋਏ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜਿਹੜਾ ਹੈ ਜਲਦ ਤੋਂ ਜਲਦ ਅ, ਘੋਸ਼ਿਤ ਕੀਤਾ ਜਾਵੇ। ਅਗਲੇ ਮਹੀਨੇ ਹੀ ਸ਼੍ਰੀ ਗੁਰੂ ਤੇਗ ਅ, ਬਹਾਦਰ ਸਾਹਿਬ ਜੀ ਦਾ ਜਿਹੜਾ ਬਲੀਦਾਨ ਦਿਵਸ ਆ ਰਿਹਾ ਹੈ ਤੇ ਜਿਹੜਾ ਇਹ ਅ, ਪੰਜਾਬ ਸਰਕਾਰ ਅਤੇ ਐਸਜੀਪੀਸੀ ਮਨਾ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਸਾਡੀ ਗੁਜ਼ਾਰਿਸ਼ ਪੰਜਾਬ ਸਰਕਾਰ ਨੂੰ ਇਹ ਹੈ ਕਿ ਇਸ ਮੌਕੇ ਹੀ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਹੈਗਾ ਘੋਸ਼ਿਤ ਕੀਤਾ ਜਾਵੇ।
ਮੈਂ ਸਟਾਪ ਕੀਤਾ, ਕਿਸੇ ਹੋਰ ਨੇ ਬੋਲਣਾ ਤਾਂ ਮਾਈਕ ਉੱਤੇ ਲਾ ਦਿਓ ਜਿਹਨੇ ਬੋਲਣਾ।